ਜੰਗਲਾਂ ਦੇ ਸਰਗੀਆ ਪਿਤਾ ਬੇ ਜੰਗਲ ਦੇ ਮਾਲਕ ਨੂੰ ਸੁਬਿਕਨ ਨੂੰ ਸਦਾ ਸਤਿਕਾਰ ਕਰਦਾ। ਜਿਨਾਈ ਜੰਗਲ ਉੰਦੀ ਉਡਾਕੀ ਹੈ ਅਗਰ ਨਾ ਬੋੜੀ। ਕਥਾਵਿਨੇ ਸੁਬਿਕਾ ਸੁਬਿਕਾ ਸਤਿਪਾਤ ਸੁਭੰਗਿਆ ਵਸੁ ਸੁਬਾਈ ਜੰਗਲ ਦੇ ਮਾਲਕ ਨੂੰ। ਜਿਵੇਂ ਉਹ ਅਰਨਦ ਰੰਗਲਤਿਯੋ ਭਾਈ ਜੰਗਲ ਕਾਇ ਜੀਵਿਤਨ ਦਿਨਾ ਜੰਗਲ ਦੇ ਮਾਲਕ ਨੂੰ ਸੁਭੇਚ ਸੁਨ ਬੱਝੀ। ਆਗਰ ਦਾਰਾ ਨੂੰ ਕਨੀਏ ਕਿ ਪਰਵਾ ਦੇ ਕੇ ਮਰਸੀ ਕਿ ਅਬਲੇ ਗਰਵੇ ਦੇ ਨੋਰਥ ਸਭਾ ਦੇ ਵਾਲ ਤੋਂ ਤੇ ਜੋ ਤੋਬੀਤਾ ਜੀ ਜੀ ਸਰਤਾਵ ਨੇ ਗਰੇ ਬਾਕੀ ਤੇ ਕਾਰਿ ਸੋਤਰਾ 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 ਇਹ ਹੋੜ ਨਾਰੇ ਜੇ ਕਬੀ ਮੇ ਵਿਰੇਜ ਨੂੰ ਅਨੇਗਰੇ ਕਥਾ ਪੜਿਛ ਹੋਏ ਦੀ ਕਿ ਮਾਰਾ ਗੇ ਨਾ ਕਿਹਾ ਗਿਉੜ ਪ੍ਰਾਪਤ ਜਿਤ ਜਿਵੇਂ ਸੋਤਰਾ ചുറ്റുപാടുള്ള ജനത രക്ഷിക്കണമേ സകടജാതികൾക്ക് ഇതിന് പ്രാർത്ഥന അനേകർ ഇവിടെ കടന്നു വന്ന് അനുഗ്രഹിക്കപ്പെടുവാൻ ദൈവമേ സ്തോത്രം ദൈവരാജ്യത്തിന് വേണ്ടി ഒരുക്കപ്പെടുവാൻ ഭർത്താവ് മാറാകണമെന്ന് പ്രാർത്ഥിക്കുന്നു വേണ്ടി നന്മകൾ ചെയ്ത അധ്വാനിച്ചോ പ്രവർത്തിച്ചു ഭർത്താവ് ਪਰਤਿਆਰਿ ਗੁਰੇ ਗੋਰਾਜ ਜੀ ਨੇ ਕਹਿਆ ਸੀ ਜਿਉਂਦੇ ਸੋਤ੍ਰਮ ਨਿਯਾਇ ਕਰੇ ਕਰਤਮਸ ਜੰਗਲ ਨੂੰ ਯਵਾਹੀ ਲੀਕਿਆ ਨਾ ਕੋ ਦੇਵਾਲ ਤੁਮ ਜਿਉਵੇਂ ਸੋਤ੍ਰਮ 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 ਪ੍ਰਿਆਕੁ ਪੁਤਰੀ ਜੇ ਨਾ ਚੀਚੂ ਜੇਰੇ ਗੰਤਾ ਵਾਲੀ ਗ੍ਰਹਿ ਕਰਨੀ ਤੇ ਜਿਉਵੇਂ ਸੋਤ੍ਰਮ ਸੋਤ੍ਰਮ ਜੰਗਲ ਕੰ ਲੈ ਹੋਵੇ ਇਲਾਵਾ ਸਿਰਦਾਵ ਬਲੁਕੁ ਨਾ ਹੀ തീരുമാനക്കുമണം അവിടുന്ന് ജനജീവനാകേണമെന്നും ഞങ്ങളോട്